ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯਿਸੂ ਦੇ ਜਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਉਸ ਇਨਸਾਨ ਦੀ ਜ਼ਿੰਦਗੀ ਯਿਸੂ ਮਸੀਹ ਸਵਾਰਦਾ ਹੈ। ਉਸ ਇਨਸਾਨ ਦੀ ਜ਼ਿੰਦਗੀ ਯਿਸੂ ਮਸੀਹ ਸਵਾਰਦਾ ਹੈ। ਸੱਚੇ ਦਿਲ ਨਾਲ ਜਿਹੜਾ ਬੰਦਾ ਯਿਸੂ ਨੂੰ ਪੁਕਾਰਦਾ ਹੈ, ਸੱਚੇ ਦਿਲ ਨਾਲ ਜਿਹੜਾ ਬੰਦਾ ਯਿਸੂ ਮਸੀਹ ਨੂੰ ਪੁਕਾਰਦਾ ਹੈ, ਆਪਣੇ ਲੋਕਾਂ ਦਾ ਉਹ ਰੱਖਦਾ ਖਿਆਲ ਏ, ਆਪਣੇ ਲੋਕਾਂ ਦਾ ਉਹ ਰੱਖਦਾ ਖਿਆਲ ਏ। ਖਜ਼ਾਨੇ ਅਸਮਾਨ ਦੇ ਖੋਲ੍ਹ ਕਰਦਾ ਹੈ ਮਾਲੋ ਮਾਲ ਏ, ਖਜ਼ਾਨੇ ਅਸਮਾਨ ਦੇ ਖੋਲ੍ਹ ਕਰਦਾ ਹੈ ਮਾਲੋ ਮਾਲ ਏ। ਯਿਸੂ ਨਾਸਰੀ ਵਿਗੜੇ ਕੰਮਾਂ ਨੂੰ ਸਵਾਰਦਾ ਏ, ਯਿਸੂ ਨਾਸਰੀ ਵਿਗੜੇ ਕੰਮਾਂ ਨੂੰ ਸਵਾਰਦਾ ਏ। ਉਹ ਸਾਡੀ ਸ਼ਾਨ ਤੇ ਸਾਡੀ ਪਹਿਚਾਨ ਏ, ਉਹ ਸਾਡੀ ਸ਼ਾਨ ਤੇ ਸਾਡੀ ਪਹਿਚਾਨ ਏ। ਉਸ ਤੋਂ ਆਪਣੀ ਜਿੰਦ ਕਰਾਂ ਮੈਂ ਕੁਰਬਾਨ, ਉਸ ਤੋਂ ਆਪਣੀ ਜਿੰਦ ਮੈਂ ਕਰਾਂ ਕੁਰਬਾਨ ਏ। ਉਸ ਦੇ ਨਾਮ ਦਾ ਕਰਾਂਗਾ ਮੈਂ ਪ੍ਰਚਾਰ, ਉਸ ਦੇ ਨਾਮ ਦਾ ਕਰਾਂਗਾ ਮੈਂ ਪ੍ਰਚਾਰ। ਉਹਦੇ ਸੱਚੇ ਨਾਮ ਦਾ ਕਰਾਂ ਮੈਂ ਇਕਰਾਰ, ਉਹਦੇ ਸੱਚੇ ਨਾਮ ਦਾ ਕਰਾਂ ਮੈਂ ਇਕਰਾਰ। ਸੱਚਮੁੱਚ ਯਿਸੂ ਮਸੀਹ ਉਸ ਇਨਸਾਨ ਦੀ ਜ਼ਿੰਦਗੀ ਸਵਾਰਦਾ ਹੈ। ਸੱਚਮੁੱਚ ਯਿਸੂ ਮਸੀਹ ਉਸ ਇਨਸਾਨ ਦੀ ਜ਼ਿੰਦਗੀ ਸਵਾਰਦਾ ਹੈ। ਸੱਚੇ ਦਿਲ ਨਾਲ ਜਿਹੜਾ ਬੰਦਾ ਯਿਸੂ ਨੂੰ ਪੁਕਾਰਦਾ ਹੈ, ਯਿਸੂ ਨੂੰ ਪੁਕਾਰਦਾ ਹੈ, ਯਿਸੂ ਨੂੰ ਪੁਕਾਰਦਾ ਹੈ। ਗੋਡ ਬਲੈਸ you ਸਾਰਿਆਂ ਨੂੰ, ਜੈ ਮਸੀਹ ਦੀ।